ਚਹਿਲ ਗੌਟ ਫਾਰਮ ਚੈਨਲ ਤੇ ਸਾਰੇ ਦੋਸਤਾਂ ਦਾ ਸਵਾਗਤ ਹੈ। ਜੀ ਆਇਆਂ ਆਖਦੇ ਹਾਂ, ਆਸ ਕਰਦੇ ਹਾਂ ਕਿ ਸਾਰੇ ਭਰਾ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਆਪਾਂ ਖੜ੍ਹੇ ਹਾਂ ਆਪਣੇ ਹੀ ਪਿੰਡ ਖਿਆਲਾ ਕਲਾਂ ਵਿਖੇ। ਪਿੰਡ ਖਿਆਲਾ ਕਲਾਂ, ਜ਼ਿਲ੍ਹਾ ਮਾਨਸਾ, ਇਹ ਪੰਜਾਬ ਦੇ ਵਿੱਚ ਹੈ। ਇੱਕ ਵੀਰ ਕੋਲੇ ਮੱਝ ਹੈ। ਮੱਝ ਬਹੁਤ ਜ਼ਿਆਦਾ ਚੰਗੀ ਹੈ ਤੇ ਸੂਣ ਦੇ ਇਹ 2 ਤੋਂ 4 ਦਿਨ ਕੱਢਦੀ ਹੈ ਵੀਰ ਦੇ ਦੱਸਣ ਮੁਤਾਬਕ ਨਾ। ਵੀਰ ਥੋੜ੍ਹਾ ਸੰਗਦਾ, ਕਹਿੰਦਾ ਕੈਮਰੇ ਸਾਹਮਣੇ ਨਹੀਂ ਆਉਂਦਾ। ਤੇ ਬਾਕੀ ਤੁਸੀਂ ਮੱਝ ਦਾ ਅਡਰ ਦੇਖੋ ਤੇ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਫੋਨ ਨੰਬਰ ਬਾਈ ਦਾ ਆਪਾਂ ਤੁਹਾਨੂੰ ਲੈ ਦਿਆਂਗੇ। ਕੱਢੀ ਬਾਈ ਇਹਨੂੰ ਬਾਹਰ। ਖਾ ਨਹੀਂ ਖਾ। ਜੇ ਕੋਈ ਭਰਾ ਮੱਝ ਲੈਣ ਦਾ ਚਾਹਵਾਨ ਹੋਵੇ ਤਾਂ ਵੀਰ ਨਾਲ ਸੰਪਰਕ ਕਰ ਲਓ, ਆਪਾਂ ਤੁਹਾਨੂੰ ਉਹਦਾ ਮੋਬਾਈਲ ਨੰਬਰ ਦੇ ਦਿੰਦੇ ਹਾਂ। ਤੀਜੇ ਚੌਥੇ ਸੂਏ ਮੱਝ ਦੱਸ ਰਹੇ ਨੇ, ਸੂਣ ਦੇ 2-4 ਦਿਨ ਕੱਢਦੀ ਹੈ। ਇਹ ਸਿੰਘ ਸੁੰਗ ਚੰਗਾ ਮੱਝ ਦਾ, ਪਿੱਠ ਪੂਰਾ ਚੌੜਾ। ਇਹ ਥੋੜਾ ਨੰਬਰ ਬੋਲਿਓ।
98725।
98725।
47692।
47600 92।
92।
98725 47692 ਮੋਬਾਈਲ ਨੰਬਰ ਆ ਬਾਈ ਦਾ, ਪਿੰਡ ਖਿਆਲਾ ਕਲਾਂ, ਜ਼ਿਲ੍ਹਾ ਮਾਨਸਾ ਹੈ। ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਘਰੇ ਆ ਕੇ ਮੱਝ ਦੇਖਿਓ, ਮੱਝ ਦੇਖ ਕੇ ਫਿਰ ਤੁਸੀਂ ਸੌਦਾ ਕਰ ਸਕਦੇ ਹੋ। ਧੰਨਵਾਦ ਜੀ, ਵੀਡੀਓ ਨੂੰ ਗਾਹਾਂ ਦੀ ਗਾਹਾਂ ਸ਼ੇਅਰ ਕਰ ਦਿਓ।